ਭੈਣੇ, ਤੈਨੂੰ ਨਹੀਂ ਪਤਾ ਅੱਜ ਰਾਵਣ ਨੂੰ ਸਾੜਨਾ ਆ?
ਰਾਵਣ ਨੂੰ ਸਾੜਦਾ ਕੌਣ ਆ? ਕੁੱਤਿਆ, ਜਿਹੜੇ ਰਾਵਣ ਨੂੰ ਸਾੜਦੇ ਆ ਉਹ ਆਪ ਕਿੰਨੇ ਕੁ ਚੰਗੇ ਆ?
ਉਹ ਭੈਣੇ, ਘਰੇ ਹੀ ਆ?
ਹਾਂ ਹਾਂ, ਘਰੇ ਹੀ ਆ, ਜਾ।
ਭੈਣੇ, ਚੱਲ Dushera ਵੇਖਣ ਚੱਲੀਏ।
Dushera? ਉੱਥੇ ਕੀ ਹੁੰਦਾ?
ਉਹ ਭੈਣੇ, ਤੈਨੂੰ ਨਹੀਂ ਪਤਾ ਅੱਜ ਰਾਵਣ ਨੂੰ ਸਾੜਨਾ ਆ?
ਰਾਵਣ ਨੂੰ? ਉਹਨੂੰ ਕਿਉਂ ਸਾੜਦੇ ਆ?
ਉਹ ਭੈਣੇ, ਤੈਨੂੰ ਇਹ ਵੀ ਨਹੀਂ ਪਤਾ ਰਾਵਣ ਇੱਕ ਮਾੜਾ ਬੰਦਾ ਸੀ, ਉਹਨੂੰ ਹਰ ਸਾਲ ਸਾੜਦੇ ਆ।
ਰਾਵਣ ਨੂੰ ਸਾੜਦਾ ਕੌਣ ਆ?
ਵੱਡੇ ਵੱਡੇ ਲੀਡਰ ਸਾੜਦੇ ਆ ਰਾਵਣ ਨੂੰ।
ਕੁੱਤਿਆ, ਜਿਹੜੇ ਰਾਵਣ ਨੂੰ ਸਾੜਦੇ ਆ ਉਹ ਆਪ ਕਿੰਨੇ ਕੁ ਚੰਗੇ ਆ? ਜਿਹੜੇ ਰਾਵਣ ਨੂੰ ਸਾੜਦੇ ਆ ਉਹਨਾਂ ਤਾਂ ਆਪ ਤੇ ਪੰਦਰਾਂ ਪੰਦਰਾਂ ਕੇਸ ਚੱਲਦੇ ਆ, ਸਿਰੇ ਦੇ ਭ੍ਰਿਸ਼ਟ ਬੰਦੇ ਆ, ਕਰਪਟ ਬੰਦੇ ਆ, ਲੋਕਾਂ ਨੂੰ ਠੱਗ ਠੱਗ ਕੇ ਖਾ ਗਏ ਆ। ਰਾਵਣ ਨੂੰ ਲੋਕੀ ਮਾੜਾ ਕਹਿੰਦੇ ਆ, ਉਹ ਸੀਤਾ ਨੂੰ ਚੱਕ ਕੇ ਲੈ ਗਿਆ ਸੀਗਾ, ਪਰ ਉਹਨੇ ਸੀਤਾ ਨੂੰ ਕਦੇ ਹੱਥ ਨਹੀਂ ਸੀ ਲਾਇਆ, ਫਿਰ ਉਹ ਮਾੜਾ ਕਿਵੇਂ ਹੋ ਗਿਆ?
ਭੈਣੇ, ਆਹ ਗੱਲ ਤਾਂ ਮੈਂ ਕਦੀ ਸੋਚੀ ਨਹੀਂ।
ਚੱਲ ਜਾ, ਹੁਣ ਤੂੰ ਜਾ ਕੇ ਆਪਣਾ ਕੰਮ ਕਰ, ਨਾਲੇ ਮੈਨੂੰ ਵੀ ਕਰਨ ਦੇ ਆਪਣਾ ਕੰਮ। ਰਾਵਣ ਨੂੰ? ਉਹਨੂੰ ਕਿਉਂ ਸਾੜਦੇ ਆ?
ਉਹ ਭੈਣੇ, ਤੈਨੂੰ ਇਹ ਵੀ ਨਹੀਂ ਪਤਾ ਰਾਵਣ ਇੱਕ ਮਾੜਾ ਬੰਦਾ ਸੀ, ਉਹਨੂੰ ਹਰ ਸਾਲ ਸਾੜਦੇ ਆ।
ਰਾਵਣ ਨੂੰ ਸਾੜਦਾ ਕੌਣ ਆ?
ਵੱਡੇ ਵੱਡੇ ਲੀਡਰ ਸਾੜਦੇ ਆ ਰਾਵਣ ਨੂੰ।
ਕੁੱਤਿਆ, ਜਿਹੜੇ ਰਾਵਣ ਨੂੰ ਸਾੜਦੇ ਆ ਉਹ ਆਪ ਕਿੰਨੇ ਕੁ ਚੰਗੇ ਆ? ਜਿਹੜੇ ਰਾਵਣ ਨੂੰ ਸਾੜਦੇ ਆ ਉਹਨਾਂ ਤਾਂ ਆਪ ਤੇ ਪੰਦਰਾਂ ਪੰਦਰਾਂ ਕੇਸ ਚੱਲਦੇ ਆ, ਸਿਰੇ ਦੇ ਭ੍ਰਿਸ਼ਟ ਬੰਦੇ ਆ, ਕਰਪਟ ਬੰਦੇ ਆ, ਲੋਕਾਂ ਨੂੰ ਠੱਗ ਠੱਗ ਕੇ ਖਾ ਗਏ ਆ। ਰਾਵਣ ਨੂੰ ਲੋਕੀ ਮਾੜਾ ਕਹਿੰਦੇ ਆ, ਉਹ ਸੀਤਾ ਨੂੰ ਚੱਕ ਕੇ ਲੈ ਗਿਆ ਸੀਗਾ, ਪਰ ਉਹਨੇ ਸੀਤਾ ਨੂੰ ਕਦੇ ਹੱਥ ਨਹੀਂ ਸੀ ਲਾਇਆ, ਫਿਰ ਉਹ ਮਾੜਾ ਕਿਵੇਂ ਹੋ ਗਿਆ?
ਭੈਣੇ, ਆਹ ਗੱਲ ਤਾਂ ਮੈਂ ਕਦੀ ਸੋਚੀ ਨਹੀਂ।
ਚੱਲ ਜਾ, ਹੁਣ ਤੂੰ ਜਾ ਕੇ ਆਪਣਾ ਕੰਮ ਕਰ, ਨਾਲੇ ਮੈਨੂੰ ਵੀ ਕਰਨ ਦੇ ਆਪਣਾ ਕੰਮ।